ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਸਭਨਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਖਾਸ ਕਰਕੇ ਪੰਜਾਬ ਦੇ ਸਾਬਕਾ ਫੌਜੀ ਵੀਰ, ਵੀਰ ਨਾਰੀਆਂ, ਜੰਗੀ ਵਿਧਵਾਵਾਂ, ਭੈਣਾਂ ਔਰ ਡਿਪੈਂਡੈਂਟਸ ਜਿੰਨੇ ਵੀ ਨੇ ਸਾਬਕਾ ਫੌਜੀਆਂ ਦੇ, ਪੂਰੇ ਵੀਡੀਓ ਸੁਣਿਓ, ਕਿਉਂਕਿ ਪੰਜਾਬ ਦੇ ਵਿੱਚ ਰਿਕਾਰਡ ਸੈਂਟਰ ਤੋਂ ਇੱਕ ਟੀਮ ਆ ਰਹੀ ਹੈ ਜਿਹੜੀ ਸਾਬਕਾ ਫੌਜੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਵੀ ਤਰ੍ਹਾਂ ਦੀਆਂ ਆ ਰਹੀਆਂ ਮੁਸ਼ਕਲਾਂ ਦੇ ਹੱਲ ਦੇ ਲਈ ਉਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦਾ ਦੌਰਾ ਕਰਨਗੇ। ਇਹ ਜਿਹੜਾ ਦੌਰਾ ਉਹਨਾਂ ਦਾ 17 ਜਨਵਰੀ ਤੋਂ ਲੈ ਕੇ 9 ਫਰਵਰੀ ਤੱਕ ਰਹਿਣ ਵਾਲਾ ਹੈ। ਸੋ ਤੁਸੀਂ ਪੂਰੀ ਜਾਣਕਾਰੀ ਸੁਣ ਲਿਓ, ਕਿੰਨੀ ਤਰੀਕ ਨੂੰ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੱਥੇ ਜਿਹੜਾ ਕੈਂਪ ਲੱਗੇਗਾ। ਅਖੀਰ ਤੱਕ ਪੂਰੀ ਵੀਡੀਓ ਵੇਖਿਓ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸਾਬਕਾ ਫੌਜੀਆਂ ਦੇ ਪਰਿਵਾਰਾਂ ਤੱਕ ਸਾਂਝੀ ਜ਼ਰੂਰ ਕਰ ਦਿਆ ਜੇ। ਸੋ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਭਾਰਤੀ ਫੌਜ ਦੀ ਪੰਜਾਬ ਰੈਜੀਮੈਂਟ ਦੀ ਜਿਹੜੀ ਰਿਕਾਰਡ ਸੈਂਟਰ ਦੀ ਰਾਮਗੜ੍ਹ ਤੋਂ ਜਿਹੜੀ ਟੀਮ ਹੈ, ਉਹ Mission Hardik Milan ਦੇ ਤਹਿਤ ਪੰਜਾਬ ਦੇ ਵਿੱਚ ਦੌਰਾ ਕਰ ਰਹੀ ਹੈ। ਪਿਛਲੇ ਸਾਲ ਵੀ ਟੀਮ ਨੇ ਵਿਜ਼ਿਟ ਕੀਤਾ ਸੀ, ਕਈ ਜ਼ਿਲ੍ਹਿਆਂ ਨੂੰ ਪਿਛਲੇ ਸਾਲ ਕਵਰ ਕੀਤਾ ਸੀ। 2025 ਦੇ ਵਿੱਚ ਜਿਹੜੇ ਜ਼ਿਲ੍ਹੇ ਪੰਜਾਬ ਦੇ ਰਹਿ ਗਏ ਸਨ, ਪੰਜਾਬ ਦੇ ਜਿੰਨੇ ਵੀ ਸੈਨਿਕ ਭਲਾਈ ਦਫ਼ਤਰ ਨੇ, ਉਹਨਾਂ ਦੇ ਵਿੱਚ ਜਿਹੜੀ ਇਹ ਟੀਮ ਵੱਲੋਂ ਕੈਂਪ ਲਗਾਇਆ ਜਾਏਗਾ। ਸਮਾਂ ਰਹੇਗਾ ਸਵੇਰ 10 ਵਜੇ ਤੋਂ ਲੈ ਕੇ 3 ਵਜੇ ਤੱਕ, ਸਾਬਕਾ ਸੈਨਿਕਾਂ ਤੇ ਉਹਨਾਂ ਦੀ ਭਲਾਈ ਦੇ ਲਈ। ਸੋ ਸਭ ਤੋਂ ਪਹਿਲਾਂ ਇਹ ਜਿਹੜਾ ਸੈਨਿਕ ਭਲਾਈ ਦਫ਼ਤਰ ਮੋਹਾਲੀ ਤੋਂ ਸ਼ੁਰੂ ਕਰਨਗੇ। 17 ਜਨਵਰੀ 2026 ਨੂੰ ਉੱਥੇ ਕੈਂਪ ਲੱਗੇਗਾ 10 ਵਜੇ ਤੋਂ ਲੈ ਕੇ 3 ਵਜੇ ਤੱਕ। ਮੋਹਾਲੀ ਏਰੀਏ ਦੇ ਜਿੰਨੇ ਵੀ ਸਾਬਕਾ ਸੈਨਿਕ ਵੀਰ, ਵੀਰ ਨਾਰੀਆਂ, ਭੈਣਾਂ, ਡਿਪੈਂਡੈਂਟਸ ਨੇ, ਸਾਬਕਾ ਫੌਜੀ ਵੀਰਾਂ ਦੇ ਬੱਚੇ ਨੇ, ਮਾਤਾ ਪਿਤਾ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪੰਜਾਬ ਰੈਜੀਮੈਂਟ ਦੇ ਰਿਕਾਰਡ ਸੰਬੰਧੀ ਕੋਈ ਪ੍ਰੋਬਲਮ ਹੈ, ਕੋਈ ਮੁਸ਼ਕਲ ਹੈ, ਉਹ ਸੈਨਿਕ ਭਲਾਈ ਦਫ਼ਤਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ 17 ਜਨਵਰੀ 2026 ਨੂੰ ਮਿਲ ਸਕਦੇ ਨੇ। ਸੋ ਸਾਰੇ ਸੈਨਿਕ ਭਲਾਈ ਦਫ਼ਤਰਾਂ ਦੇ ਵਿੱਚ ਫਤਿਹਗੜ੍ਹ ਸਾਹਿਬ 19 ਜਨਵਰੀ, ਰੋਪੜ 21 ਅਤੇ 22 ਜਨਵਰੀ, ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ 24 ਜਨਵਰੀ, ਸੈਨਿਕ ਭਲਾਈ ਦਫ਼ਤਰ ਲੁਧਿਆਣਾ 27 ਜਨਵਰੀ, ਜਲੰਧਰ 30 ਅਤੇ 31 ਜਨਵਰੀ, ਮੋਗਾ 3 ਫਰਵਰੀ, ਫਰੀਦਕੋਟ 5 ਫਰਵਰੀ, ਬਰਨਾਲਾ 7 ਫਰਵਰੀ ਅਤੇ ਮਾਨਸਾ 9 ਫਰਵਰੀ ਨੂੰ ਸੈਨਿਕ ਭਲਾਈ ਦਫ਼ਤਰ ਦੇ ਵਿੱਚ ਪੰਜਾਬ ਰੈਜੀਮੈਂਟ ਸੈਂਟਰ ਤੋਂ ਕਲਰਕਾਂ ਦੀ, ਅਫਸਰਾਂ ਦੀ ਟੀਮ ਆ ਰਹੀ ਹੈ, ਜਿਹੜੀ ਪੰਜਾਬ ਰੈਜੀਮੈਂਟ ਦੇ ਸਾਬਕਾ ਫੌਜੀਆਂ ਤੇ ਉਹਨਾਂ ਦੇ ਪਰਿਵਾਰਾਂ ਦੀਆਂ ਹਰ ਪ੍ਰਕਾਰ ਦੀਆਂ ਮੁਸ਼ਕਲਾਂ ਦਾ ਹੱਲ ਕਰੇਗੀ। ਤੁਸੀਂ ਕੀ ਕਰਨਾ ਹੈ? ਆਪਣੇ ਸਾਰੇ ਡਾਕੂਮੈਂਟ, ਜੋ ਵੀ ਤੁਹਾਡੇ ਕੋਲ ਫੌਜ ਦਾ ਰਿਕਾਰਡ ਹੈ, ਚਾਹੇ ਤੁਹਾਡਾ ਆਪਣਾ ਹੈ ਜਾਂ ਤੁਹਾਡੇ ਜਿਨ੍ਹਾਂ ਦੇ ਤੁਸੀਂ ਡਿਪੈਂਡੈਂਟਸ ਹੋ, ਕੋਈ ਸਾਬਕਾ ਫੌਜੀ ਵੀਰ ਹੈ ਜਾਂ ਕੋਈ ਡਿਊਟੀ ਦੌਰਾਨ ਕੋਈ ਫੌਜੀ ਵੀਰ ਸ਼ਹੀਦ ਹੋਇਆ, ਉਹਦੇ ਪਰਿਵਾਰ ਨੂੰ ਕੋਈ ਮੁਸ਼ਕਲ ਆ ਰਹੀ ਹੈ, ਜਿੰਨੇ ਵੀ ਤੁਹਾਡੇ ਫੌਜ ਦੇ ਜਾਂ ਤੁਹਾਡੇ ਆਪਣੇ ਡਾਕੂਮੈਂਟ ਨੇ, ਉਹ ਤੁਸੀਂ ਨਾਲ ਲੈ ਕੇ ਜਾਣੇ ਨੇ। ਆਪਣਾ ਮੋਬਾਈਲ ਨੰਬਰ ਨਾਲ ਲੈ ਕੇ ਜਾਣਾ ਜਿਹੜਾ ਤੁਹਾਡਾ ਫੌਜ ਦੇ ਡਾਕੂਮੈਂਟਾਂ ਦੇ ਨਾਲ ਜੁੜਿਆ ਹੋਇਆ।
ਔਰ ਆਪਣਾ ਆਈਡੀ ਕਾਰਡ ਜਿਹੜਾ ਤੁਸੀਂ ਉਹ ਜ਼ਰੂਰ ਲੈ ਕੇ ਜਾਣਾ ਡਿਪੈਂਡੈਂਟ ਦਾ, ਜਾਂ ਜਿਹੜੇ ਸਾਬਕਾ ਫੌਜੀ ਵੀਰ ਨੇ ਉਹਨਾਂ ਦਾ ਆਪਣਾ ਆਈਡੀ ਕਾਰਡ ਹੈ। ਸੋ ਸਾਰੇ ਡਾਕੂਮੈਂਟ ਲੈ ਕੇ ਤੁਸੀਂ ਜਿੱਥੇ ਜਿੱਥੇ ਵੀ ਤੁਹਾਨੂੰ ਮੈਂ ਲੋਕੇਸ਼ਨ ਦੱਸੀ ਹੈ, ਤੁਹਾਡੀ ਸਕਰੀਨ ਤੇ ਵੀ ਇਹ ਸਾਰੀ ਜੇ ਡਿਟੇਲ ਉਹ ਆਈ ਹੈ, ਤੁਸੀਂ ਉੱਥੋਂ ਵੀ ਪੜ੍ਹ ਸਕਦੇ ਹੋ। ਨਹੀਂ ਤਾਂ ਆਪਣਾ ਚੈਨਲ ਹੈ PUNJAB GYAN DARPAN ਦਾ WhatsApp channel, ਉਹਦੇ ਉੱਪਰ ਵੀ ਪੂਰੀ ਜਾਣਕਾਰੀ ਜਿਹੜੀ ਇਹ ਫੋਟੋ ਪਈ ਹੋਈ ਹੈ, ਤੁਸੀਂ ਉੱਥੋਂ ਵੀ ਡਿਟੇਲ ਵਿੱਚ ਵੇਖ ਸਕਦੇ ਹੋ। ਸੋ ਵੱਧ ਤੋਂ ਵੱਧ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਜੇ, ਹੋਰ ਵੀ ਸਾਬਕਾ ਫੌਜੀ ਵੀਰ ਤੋਂ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚ ਜਾਏਗੀ। ਜਿਹੜੇ ਮਿਸ਼ਨ ਦੇ ਤਹਿਤ ਇਹ ਰੈਜੀਮੈਂਟ ਸੈਂਟਰ ਤੋਂ ਟੀਮ ਆ ਰਹੀ ਹੈ, ਉਹਨਾਂ ਦਾ ਜਿਹੜਾ ਮਿਸ਼ਨ ਆ ਪੂਰਾ ਹੋ ਸਕੇ, ਸਾਬਕਾ ਫੌਜੀ ਵੀਰਾਂ ਤੋਂ ਉਹਨਾਂ ਦੇ ਪਰਿਵਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਹੈ ਉਹ ਹੋ ਸਕੇ। ਨਹੀਂ ਤਾਂ ਝੋਲਾ ਫੜ ਕੇ ਫੌਜੀ ਵੀਰ ਰਿਕਾਰਡ ਸੈਂਟਰਾਂ ਦੇ ਚੱਕਰ ਲਾਉਂਦੇ ਰਹਿੰਦੇ ਨੇ, ਕਿਸੇ ਦੀ ਪੈਨਸ਼ਨ ਘੱਟ ਆ ਰਹੀ ਹੈ, ਕਿਸੇ ਦਾ ਕੋਈ ਪਾਰਟ ਆਰਡਰ ਨਹੀਂ ਹੋਇਆ, ਕਿਸੇ ਦੇ ਮਾਤਾ ਪਿਤਾ ਦੀ ਡਿਪੈਂਡੈਂਟਸ ਦੀ ਜਿਹੜਾ ECHS card ਦੇ ਵਿੱਚ ਕੋਈ ਡੇਟ ਆਫ ਬਰਥ ਗਲਤ ਹੈ, ਜਾਂ ਕਿਸੇ ਨੂੰ ਕੋਈ ਨਵਾਂ ਪਾਰਟ 2 ਆਰਡਰ ਕਰਾਉਣਾ, ਉਹ ਸਾਰੀ ਜਿਹੜੀ ਤੁਹਾਡੀ ਕੋਈ ਵੀ ਮੁਸ਼ਕਲ ਹੈ ਉਹ ਇਹਨਾਂ ਇਹਨਾਂ ਸੈਨਿਕ ਭਲਾਈ ਦਫ਼ਤਰਾਂ ਦੇ ਵਿੱਚ ਪਹੁੰਚ ਕੇ ਤੁਸੀਂ ਹੱਲ ਕਰਵਾ ਸਕਦੇ ਹੋ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਨੂੰ ਚੈਨਲ ਤੇ ਮਿਲਦੀਆਂ ਰਹਿਣਗੀਆਂ। ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਦੇ ਨਾਲ ਜੁੜੇ ਰਹੋ ਜੀ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।